ਖੇਡਾਂ ਬਾਰੇ ਹੈਗੀ ਹੈ ਤੇ ਜਰਖੜ ਖੇਡਾਂ ਕੱਲ੍ਹ ਦਸ ਤੇ ਗਿਆਰਾਂ ਦੋ ਦਿਨ ਹੋਣਗੀਆਂ। ਔਰ ਅੱਜ ਐਤਕੀ ਖੇਡਾਂ ਦੋ ਵਾਰੀ ਸਾਡੀਆਂ ਪੋਸਟਪੋਨ ਵੀ ਹੋ ਗਈਆਂ ਸੀ ਕਿਉਂਕਿ ਠੰਡ ਬਹੁਤ ਜ਼ਿਆਦਾ ਸੀ। ਹਾਂਜੀ, ਜਿੱਦਾਂ ਸਾਡੇ ਚੇਅਰਮੈਨ ਸਾਹਿਬ ਨੇ ਤੁਹਾਨੂੰ ਸਾਰਾ ਬਰੀਫ ਦੱਸਿਆ ਵੀ ਜਰਖੜ ਖੇਡਾਂ ਜਿਹੜੀਆਂ ਸਾਡੀਆਂ ਦਸ ਤੇ ਗਿਆਰਾਂ ਫਰਵਰੀ ਨੂੰ ਕਰਵਾਈਆਂ ਜਾ ਰਹੀਆਂ ਨੇ, ਤੇ ਇਹਨਾਂ ਖੇਡਾਂ ਦੇ ਵਿੱਚ ਜਿਹੜੀ ਮੈਂ ਸਮਝਦਾ ਵੀ ਸਭ ਤੋਂ ਮੇਨ ਵੀ ਇੱਕ ਅੱਠ ਦਸ ਸਾਲ ਦਾ ਬੱਚਾ ਵੀ ਖੇਡੇਗਾ ਤੇ ਚਾਲੀ ਪੰਤਾਲੀ ਸਾਲ ਦਾ ਬਜ਼ੁਰਗ ਵੀ ਖੇਡੇਗਾ। ਤੇ ਜਿੱਦਾਂ ਓਲੰਪਿਕ ਦੇ ਵਿੱਚ ਵੀ ਕੋਈ ਏਜ ਲਿਮਟ ਨਹੀਂ ਹੁੰਦੀ ਹੈਗੀ, ਤੇ ਸਾਡਾ ਮੇਨ ਮਕਸਦ ਆ ਵੀ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਨਾ, ਕਿਉਂਕਿ ਪੰਜਾਬ ਦੀ ਸਪੋਰਟਸ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਨਿਘਾਰ ਆ ਰਿਹਾ ਵਾ। ਉਹਦਾ ਕਾਰਨ ਆ ਵੀ ਅਹ, ਬਹੁਤੇ ਕਬੱਡੀ ਕੱਪ ਹੀ ਹੋਣ ਲੱਗ ਪਏ ਨੇ, ਤੇ ਉਹ ਕਬੱਡੀ ਕੱਪਾਂ ਦੇ ਵਿੱਚ ਵੀ ਆਪਦੀ ਹੋਮੇ ਨੂੰ ਪੱਠੇ ਬਹੁਤੇ ਪੈਂਦੇ ਆ ਵੀ ਸਾਡੇ ਚੌਧਰ ਨੂੰ। ਪਰ ਗਰਾਸ ਰੂਟ ਤੇ ਜਿਹੜੀ ਸਪੋਰਟਸ ਹੋਣੀ ਚਾਹੀਦੀ ਆ, ਬੱਚਿਆਂ ਨੂੰ ਖੇਡਾਂ ਨਾਲ ਜੋੜਨਾ ਜਾਂ ਜਿਹੜੀਆਂ ਓਲੰਪਿਕ ਪੱਧਰ ਦੀਆਂ ਖੇਡਾਂ ਨੇ, ਕਿਉਂਕਿ ਸਾਡੀ ਜਿਹੜੀ ਪਹਿਚਾਣ ਆ ਦੁਨੀਆ ਦੇ ਵਿੱਚ ਉਸ ਟਾਈਮ ਬਣਨੀ ਆ ਜਦੋਂ ਸਾਡਾ ਓਲੰਪਿਕ 'ਚ ਮੈਡਲ ਆਉਣਾ ਵਾ। ਤੇ ਦੂਜੀਆਂ ਗੇਮਾਂ ਅਸੀਂ ਤਾਂ ਜਿੰਨੀ ਮਰਜ਼ੀ ਖੇਡੀ ਜਾਈਏ, ਜਿੰਨਾ ਜਿਹੜੀਆਂ ਰੈਕੋਗਨਾਈਜ਼ ਨਹੀਂ ਹੈਗੀਆਂ। ਤੇ ਜਦੋਂ ਅਸੀਂ ਓਲੰਪਿਕ ਪੱਧਰ ਦੀਆਂ ਖੇਡਾਂ ਖੇਡਾਂਗੇ, ਜਿੱਦਾਂ ਦੇਖੋ ਲਾਸਟ ਟਾਈਮ ਜਿਵੇਂ ਦੋ ਹਜ਼ਾਰ ਇੱਕੀ ਦੇ ਵਿੱਚ ਗਿਆਰਾਂ ਪਲੇਅਰ ਪੰਜਾਬ ਦੇ ਇੰਡੀਆ ਦੀ ਹਾਕੀ ਟੀਮ ਵਿੱਚ ਸੀਗੇ, ਔਰ ਉਹ ਗਿਆਰਾਂ ਹੀ ਪਲੇਅਰ ਪੰਜਾਬ ਸਰਕਾਰ ਨੇ ਇਸ ਟਾਈਮ ਡੀ ਆਪਣੇ ਡੀਐਸਪੀ ਜਾਂ ਪੀਸੀਐਸ ਸਿਲੈਕਟ ਕਰ ਲਏ ਨੇ, ਤੇ ਉਹ ਕਿੱਡੀ ਵੱਡੀ ਪ੍ਰਾਪਤੀ ਆ ਉਹਨਾਂ ਮਾਪਿਆਂ ਲਈ, ਉਹ ਕਿੱਡੀ ਵੱਡੀ ਹੈਗੀ ਆ। ਇਸੇ ਤਰ੍ਹਾਂ ਜਰਖੜ ਜਿਹੜੀ ਅਕੈਡਮੀ ਆ ਜਾਂ ਅਸੀਂ ਅਕੈਡਮੀ ਰਨ ਕਰਦੇ ਆ, ਉਹਦੀ ਬੜੀ ਵਧੀਆ ਆਊਟਪੁੱਟ ਹੈਗੀ ਆ। ਉਹਦੇ ਵਿੱਚੋਂ ਸਾਡੇ ਤਿੰਨ ਸੌ ਦੇ ਕਰੀਬ ਬੱਚੇ ਸਕ- ਸਕੂਲ ਜਾਂ ਕਾਲਜ ਲੈਵਲ ਤੇ ਨੈਸ਼ਨਲ ਲੈਵਲ ਤੇ ਖੇਡ ਚੁੱਕੇ ਨੇ, ਔਰ ਚਾਲੀ ਤੋਂ ਵੱਧ ਬੱਚੇ ਸਾਡੇ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਚਲੇ ਗਏ ਨੇ। ਬੜਾ ਮਾਣ ਹੁੰਦਾ ਜਦੋਂ ਸਾਡੇ ਚੌਦਾਂ ਬੱਚੇ ਪੰਜਾਬ ਪੁਲਿਸ ਨੇ, ਇਸ ਟਾਈਮ ਸਾਡੇ ਤਿੰਨ ਬੱਚੇ ਪੰਜਾਬ ਪੁਲਿਸ ਦੀ ਮੇਨ ਟੀਮ 'ਚ ਖੇਡਦੇ ਨੇ। ਆ ਹੁਣ ਆਲ ਇੰਡੀਆ ਪੁਲਿਸ ਦਾ ਫਾਈਨਲ ਹੋ ਰਿਹਾ ਸੀਗਾ, ਉਹਦੇ ਵਿੱਚ ਦੋ ਬੱਚੇ ਸਾਡੇ ਪੰਜਾਬ ਪੁਲਿਸ ਵੱਲੋਂ ਖੇਡਦੇ ਸੀਗੇ ਔਰ ਦੋ ਬੱਚੇ ਸਾਡੇ ਉਧਰ ਆਪਣਾ ਸੀਗੀ ਟੀਮ ਆਈਟੀਬੀਪੀ ਤੇ ਉਹਦੇ ਵੱਲੋਂ ਖੇਡਦੇ ਸੀਗੇ। ਤੇ ਜਿਹੜੀਆਂ ਜਰਖੜ ਖੇਡਾਂ ਨੇ, ਇਹ ਸਿਰਫ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਦੀਆਂ ਨੇ। ਸਾਡਾ ਮਕਸਦ ਵੀ ਇਹ ਹੈ, ਸਾਡੀ ਟੀਮ ਵੀ ਪਿਛਲੇ ਪੈਂਤੀ ਸਾਲ ਤੋਂ ਜਿਹੜੀ ਲੱਗੀ ਹੋਈ ਆ। ਅਸੀਂ ਕੋਈ ਵੱਡੇ ਇਕੱਠ ਨੂੰ ਜਾਂ ਨਹੀਂ ਪ੍ਰੈਫਰੈਂਸ ਦਿੰਦੇ ਹੈਗੇ, ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਪਾਰਟਿਸਿਪੇਸ਼ਨ ਹੋਵੇ ਬੱਚਿਆਂ ਦੀ।
ਸਰ, ਐਤਕੀ ਸਾਲ ਦੇਖਿਆ ਗਿਆ ਜਿਹੜਾ ਕਬੱਡੀ ਹੋਵੇ ਜਾਂ ਇਸ ਤਰ੍ਹਾਂ ਦੇ ਬਹੁਤ ਘੱਟ ਮੈਚ ਹੋਏ ਨੇ।
ਹਾਂਜੀ।
ਕਿਵੇਂ ਦੇਖਦੇ ਹੋ ਕਿ ਯੂਥ ਜਿਹੜਾ ਬਾਹਰ ਵੀ ਜਾ ਰਿਹਾ ਵਾ, ਉਹਨੂੰ ਦੇਖਦੇ ਕੋਈ ਫਰਕ ਲੱਗਦਾ ਤੁਹਾਨੂੰ?
ਦੇਖੋ, ਇੱਕ ਤਾਂ ਸਾਡਾ ਜਿਹੜਾ ਯੂਥ ਆ ਚੰਗੇ ਭਵਿੱਖ ਲਈ ਬਾਹਰ ਬਹੁਤ ਚਲੇ ਗਿਆ ਵਾ। ਦੂਜਾ, ਕਬੱਡੀ ਦਾ ਜਿੰਨਾ ਟਾਈਮ ਕੋਈ ਵਿਧੀ ਵਿਧਾਨ ਨਹੀਂ ਬਣਦਾ, ਜਿੰਨਾ ਟਾਈਮ ਕੋਈ ਸਰਕਾਰ ਵੱਲੋਂ ਉਹਨੂੰ ਮਾਨਤਾ ਪ੍ਰਾਪਤ ਖੇਡ ਦਾ ਦਰਜਾ ਨਹੀਂ ਮਿਲਦਾ, ਤੇ ਕਬੱਡੀ 'ਚ ਫਿਰ ਇਹੀ ਕੁਝ ਹੋਊਗਾ, ਕਿਤੇ ਵੀ ਹੋਊਗਾ। ਜਿਸ ਜਿਸ ਚੀਜ਼ ਦੇ ਜਾਂ ਜਿਸ ਬੰਦੇ ਦੇ ਵੀ ਨਿਯਮ ਵਿਧਾਨ ਨਹੀਂ ਹੋਣਗੇ, ਉਹ ਸਿਸਟਮ ਠੀਕ ਨਹੀਂ ਚੱਲੇਗਾ।
ਤੇ ਸਰ, ਜਿੱਦਾਂ ਦੇਖਿਆ ਜਾਵੇ ਬਾਹਰਲੀਆਂ ਵਿਦੇਸ਼ੀਆਂ ਖੇਡਾਂ ਵੀ ਦਿਖਾਈ- ਦਿਖਾਈਆਂ ਜਾਂਦੀਆਂ ਨੇ ਮੇਲੇ ਦੇ, ਤੇ ਵਿਦੇਸ਼ ਤੋਂ ਵੀ ਲੋਕ ਆ ਰਹੇ ਨੇ ਜਿਹੜੀਆਂ ਖੇਡਾਂ ਹੋਣਗੀਆਂ।
ਜੀ। ਹਾਂਜੀ, ਸਾਡੇ ਕੋਲੇ ਇਹਨਾਂ ਖੇਡਾਂ ਦੇ ਵਿੱਚ ਇੰਗਲੈਂਡ ਦੇ ਜਿਹੜੇ weight lifting coach ਨੇ, ਉਹ ਉਹ ਆ ਰਹੇ ਨੇ ਕੱਲ੍ਹ ਨੂੰ, ਤੇ ਜੀ ਹਾਂ, ਮਤਲਬ ਅਸੀਂ ਤੁਸੀਂ ਪਹਿਲਾਂ ਵੀ ਦੇਖਿਆ, ਜਿੱਦਾਂ ਸਾਡੇ ਕੋਲ ਅੱਗੇ ਅਫਰੀਕਾ ਦੇ ਪਲੇਅਰ ਜਾ ਕੇ ਖੇਡ ਕੇ ਗਏ ਨੇ, ਜੋ ਫੁੱਟਬਾਲ ਦਾ ਮੈਚ ਅਸੀਂ ਕਰ ਕਰਾਇਆ ਸੀਗਾ ਔਰ ਉਹਨਾਂ ਦੀ ਮਾਰਚ ਪਾਸਟ ਵਿੱਚ ਪਾਰਟਿਸਿਪੇਟ ਕਰਾਈ ਸੀ, ਕਿਉਂਕਿ ਜਰਖੜ ਖੇਡਾਂ ਦਾ ਖੁੱਲ੍ਹਾ ਸੱਦਾ ਹੁੰਦਾ, ਕੋਈ ਬੰਦਾ ਕਿੱਥੋਂ ਆਵੇ।
ਹਾਂਜੀ ਹਾਂਜੀ
ਔਰ ਹੁਣ ਥੋੜਾ ਜਿਹਾ ਪ੍ਰੋਬਲਮ ਹੈਗੀ ਆ ਵੀਜ਼ੇ ਦੀ, ਨਹੀਂ ਸਾਡੇ ਕੋਲ ਤਾਂ ਪਾਕਿਸਤਾਨ ਦੀਆਂ ਟੀਮਾਂ ਬਹੁਤ ਨੇ ਆਉਣ ਨੂੰ ਤਿਆਰ।
ਸਰ, ਇੱਕ ਵਾਰ ਫਿਰ ਦੁਬਾਰਾ ਵੇਰਵਾ ਦੱਸ ਦਿਓ, ਕਿੰਨੇ ਵਜੇ ਸ਼ੁਰੂ ਹੋਣੀ ਹੈ ਔਰ ਕਦ ਤੱਕ ਚੱਲਣੀ ਹੈ?
ਕੱਲ ਜੀ ਨੌ, ਅੱਜ ਵੀ ਮੁਕਾਬਲੇ ਤਾਂ ਅੱਜ ਵੀ ਸਟਾਰਟ ਕਰਤੇ ਨੇ।
ਜੀ।
ਕੱਲ ਪੂਰੇ ਨੌ ਵਜੇ ਸਾਡੇ ਹਾਕੀ ਦੇ ਮੁਕਾਬਲੇ ਸਟਾਰਟ ਹੋ ਜਾਣਗੇ, ਨਾਲ ਫੁੱਟਬਾਲ ਦੇ ਹੋ ਜਾਣਗੇ ਔਰ ਦਸ ਕੁ ਵਜੇ ਬਾਕੀ ਜਿਹੜੇ ਬੱਚਿਆਂ ਦੀ ਪ੍ਰਾਇਮਰੀ ਸਕੂਲ ਦੀਆਂ ਖੇਡਾਂ। ਗਿਆਰਾਂ ਤੋਂ ਲੈ ਕੇ ਬਾਰਾਂ ਦੇ ਵਿੱਚ ਵਿੱਚ ਅਸੀਂ ਜਿਹੜੀ ਸਾਡੀ ਓਪਨਿੰਗ ਸੈਰੇਮਨੀ ਉਹ ਕਰਾਂਗੇ। ਉਹਦੇ ਵਿੱਚ ਜਿੱਥੇ ਵੱਖ-ਵੱਖ ਸਕੂਲਾਂ ਦਾ ਮਾਰਚ ਪਾਸਟ ਹੋਵੇਗਾ ਤੇ ਉੱਥੇ ਆਪਣਾ ਮੇਰਾ ਸਕੂਲਾਂ ਦੇ ਸੱਭਿਆਚਾਰਕ ਪ੍ਰੋਗਰਾਮ ਵੀ ਅਸੀਂ ਕਰਾਵਾਂਗੇ, ਕਿਉਂਕਿ ਤਾਂ ਜੋ ਬੱਚਿਆਂ ਦਾ ਪੂਰਾ ਐਂਟਰਟੇਨਮੈਂਟ ਹੋਵੇ। ਫਿਰ ਜਿੰਨੇ ਬੱਚੇ ਹਰ ਸਕੂਲ ਤੋਂ ਅਸੀਂ ਇੱਕ ਬੱਚਾ ਕੱਢਦੇ ਹੁੰਦੇ ਆ, ਏਵਨ ਸਾਈਕਲ ਵੱਲੋਂ ਉਹਨੂੰ ਇੱਕ ਇੱਕ ਸਾਈਕਲ, ਮਤਲਬ ਜਿਹੜਾ ਬੱਚਾ ਖੇਡਾਂ ਔਰ ਐਜੂਕੇਸ਼ਨ ਦੇ ਵਿੱਚ ਟੌਪ ਤੇ ਆ, ਉਹ ਅਸੀਂ ਆਨਰ ਕਰਦੇ ਆ। ਤੇ ਆਖਰੀ ਦਿਨ ਫੇਰ ਅਸੀਂ ਜਿਹੜੇ ਬੱਚੇ ਅਹ, ਜਿੱਤਣਗੇ ਉਹਨਾਂ ਨੂੰ ਸਾਰਿਆਂ ਨੂੰ ਆਨਰ ਕਰਾਂਗੇ, ਸਾਈਕਲ ਵੀ ਦੇਵਾਂਗੇ, ਕੈਸ਼ ਪ੍ਰਾਈਜ਼ ਵੀ ਦੇਵਾਂਗੇ ਤੇ ਹੋਰ ਵੀ ਸਾਰੇ ਜਿਹੜੇ ਬੈਨੀਫਿਟ ਦੇਵਾਂਗੇ।
ਸਰ ਦੇਖੇ।
Sameer Mehta, V P marketing, A one Cycles.
ਜੀ।
ਔਰ ਅਸੀਂ ਬਹੁਤ ਸਾਲਾਂ ਤੋਂ ਇਹਨਾਂ ਨਾਲ ਜੁੜੇ ਹੋਏ ਹਾਂ ਔਰ ਅੱਗੇ ਵੀ ਜੁੜੇ ਰਵਾਂਗੇ। A one cycle ਦਾ ਜੁੜਨ ਦਾ ਇੱਕੋ ਯਾਰ ਬਹੁਤ ਮੇਜਰ ਕੰਮ ਰੀਜ਼ਨ ਹੈਗਾ ਕਿ ਇਹਨਾਂ ਨੇ ਗਰਾਸਰੂਟ ਤੇ ਬਹੁਤ ਜ਼ਿਆਦਾ ਕੰਮ ਕੀਤਾ ਔਰ ਜਿਸ ਤਰੀਕੇ ਦੀ ਇਹਨਾਂ ਨੇ ਫੈਸਿਲਿਟੀਜ਼ ਓਲੰਪਿਕ ਸਟੈਂਡਰਡ ਦੇ ਹਿਸਾਬ ਨਾਲ ਬਣਾਈਆਂ ਹੋਈਆਂ, ਉਹ ਬੱਚਿਆਂ ਵਾਸਤੇ ਔਰ ਨਵੇਂ ਅਪਕਮਿੰਗ ਜਿਹੜੇ ਪਲੇਅਰਸ ਨੇ ਉਹਨਾਂ ਵਾਸਤੇ ਬਹੁਤ ਵੱਡੀ ਫੈਸਿਲਿਟੀ ਹੈ। ਅੱਗੇ ਹਾਕੀ ਦੇ ਵਿੱਚ ਸੰਸਾਰਪੁਰ ਸੁਣੀਦਾ ਹੁੰਦਾ ਸੀ ਨਾ, ਪਰ ਅੱਜ ਦੀ ਡੇਟ ਦੇ ਵਿੱਚ ਇਹਨਾਂ ਦਾ ਨਾਂ ਉੱਪਰ ਆਈ ਜਾ ਰਿਹਾ because ਐਸਟ੍ਰੋਟਰਫ ਔਰ world standard, even London standard ਦੇ ਹਿਸਾਬ ਨਾਲ ਇਹਨਾਂ ਨੇ ਚੀਜ਼ਾਂ ਬਣਾਈਆਂ ਹੋਈਆਂ।
ਏਵਨ ਸਾਈਕਲ ਕੀ ਸਪਾਂਸਰ ਕਰ ਰਹੀ?
ਏਵਨ ਸਾਈਕਲ ਸੱਠ ਸਾਈਕਲਸ ਦੇ ਰਹੀ ਹੈ ਔਰ ਜਿਹੜੇ ਵਿਨਰ ਬੱਚੇ ਹੋਣਗੇ ਉਹਨਾਂ ਤੱਕ ਜਾਏਗਾ, ਟੋਟਲ ਗਰਾਸ ਰੂਟ ਤੱਕ ਪਹੁੰਚੇਗਾ। ਸੋ ਸਾਡਾ ਵੀ ਇਹੀ ਹੈ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਕਮਿਊਟ ਕਰਨ, ਪਹੁੰਚਣ ਇਹਨਾਂ ਤੱਕ। ਔਰ ਕਈ ਵਾਰੀ ਬੱਚੇ ਰਹਿ ਵੀ ਇਸ ਗੱਲੋਂ ਜਾਂਦੇ ਨੇ, ਕਮਿਊਟ ਕਿੱਦਾਂ ਕਰਨਾ, ਪਹੁੰਚਣਾ ਕਿੱਦਾਂ। ਤਾਂ ਇੱਕ ਜ਼ਰੀਆ ਅਸੀਂ ਬਣ ਰਹੇ ਹਾਂ ਇਹਨਾਂ ਨਾਲ ਕਿ ਜਿਹੜੇ ਬੱਚੇ ਹੈਗੇ ਨੇ ਉਹਨਾਂ ਦੀ ਕੰਟੀਨਿਊਏਸ਼ਨ ਰਵੇ ਔਰ ਸਾਈਕਲਸ ਦੇਣ ਨਾਲ ਇਹ ਹੁੰਦਾ ਵੀ ਇੱਕ ਤੋਂ ਦੋ ਬੰਦੇ ਹਜੂਮ ਬਣ ਕੇ ਨਾਲ ਨਾਲ ਡਰਾਈਵ ਕਰਕੇ ਪਹੁੰਚ ਜਾਂਦੇ ਨੇ।
ਤੇ ਸਰ, ਇੱਕ ਹੋਰ ਹੈ ਜੀ ਕਿ ਕਈ ਲੋਕਾਂ ਦੀ ਮੰਗ ਹੈਗੀ ਹੈ ਕਿ ਸਾਈਕਲਿੰਗ ਰੇਸ ਵੀ ਹੋਣੀ ਚਾਹੀਦੀ ਹੈ।
ਸੀ, ਸਾਈਕਲਿੰਗ ਰੇਸ ਵਾਸਤੇ ਨਾ ਇੱਕ ਪ੍ਰੋਪਰ ਫੈਸਿਲਿਟੀ ਬਹੁਤ ਜ਼ਰੂਰੀ ਹੈ। ਪੀਏਯੂ ਵਿੱਚ ਵੈਲੋਡਰਮ ਹੈਗਾ, ਪਰ ਵੈਲੋਡਰਮ ਜਿਹੜਾ ਹੈਗਾ ਉਹ ਇੱਕ ਸਾਈਕਲ ਦੇ ਇੱਕ ਸ- ਇੱਕ ਸਟ੍ਰੈਟਾ ਆਫ ਸੋਸਾਇਟੀ ਵਾਸਤੇ ਹੈਗਾ। ਨਾਰਮਲ ਐਮਟੀਬੀ ਵਗੈਰਾ ਹੁੰਦੇ ਨੇ ਤੇ ਸਾਈਕਲ ਫੈਡਰੇਸ਼ਨ ਜਿਹੜੀ ਹੈਗੀ ਉਹ ਐਲੋਕੇਟ ਕਰਦੀ ਹੈ ਹਰ ਹਰ ਜਗ੍ਹਾ ਦੇ ਉੱਤੇ। ਪ੍ਰੋਬੇਬਲੀ ਹੋ ਸਕਦਾ ਇਸ ਸਾਲ ਇੱਥੇ ਮਿਲੇ ਕੁਝ ਔਰ ਡਿਸਟ੍ਰਿਕਟ ਸਪੋਰਟਸ ਵਗੈਰਾ ਵਾਲਿਆਂ ਨੂੰ ਜ਼ਿਆਦਾ ਇਨਫੋਰਮੇਸ਼ਨ ਹੋਏਗੀ ਉਹਨਾਂ ਨੂੰ।
ਸਰ, ਸਾਈਕਲਾਂ ਦੀ ਕੁਆਲਿਟੀ ਕੁਆਲਿਟੀ ਅੱਛੀ ਹੋਊਗੀ?
ਸਰ, ਕੁਆਲਿਟੀ ਦੇਖੋ, A one ਦਾ ਨਾਂ ਹੈਗਾ, ਪਿੱਛੇ B I S standard ਵੀ ਹੈਗੇ ਨੇ ਔਰ ਕੁਆਲਿਟੀ ਤਾਂ ਅੱਜ ਤੱਕ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ ਕਿ ਜਿਹੜੀ A one ਨੇ ਕਦੀ ਪੂਰੀ ਨਾ ਕੀਤੀ ਹੋਵੇ। ਕੁਆਲਿਟੀ ਨੂੰ ਮੈਚ ਕਰਦਾ ਹਰ ਇੱਕ ਨਾਲ।
ਠੀਕ ਹੈ ਸਰ, thank you.